ਕਾਲ ਕੀ ਹੁੰਦੀ ਆ, ਪੁੱਟ ਕੀ ਹੁੰਦਾ ਆ, CE ਕੀ ਹੁੰਦਾ ਆ, PE ਕੀ ਹੁੰਦਾ ਹੈ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਕਿਹੜੀ ਚੀਜ਼ ਲੈਣੀ ਚਾਹੀਦੀ ਆ, ਜਦੋਂ ਮਾਰਕੀਟ ਉੱਤੇ ਜਾਂਦੀ ਉਦੋਂ ਆਪਾਂ ਨੂੰ ਕੀ ਲੈਣਾ ਚਾਹੀਦਾ ਤੇ ਜਦੋਂ ਮਾਰਕੀਟ ਨੇ ਥੱਲੇ ਆਉਣਾ ਉਦੋਂ ਆਪਾਂ ਨੂੰ ਕੀ ਲੈਣਾ ਚਾਹੀਦਾ। ਸੋ ਸਭ ਤੋਂ ਪਹਿਲਾਂ ਦੇਖੋ, ਤੁਹਾਡੇ ਸਾਹਮਣੇ ਆਪਾਂ ਨਿਫਟੀ 50 ਦੀ ਆਪਸ਼ਨ ਚੇਨ ਖੋਲੀ ਹੋਈ ਆ। ਸੋ ਆਪਸ਼ਨ ਚੇਨ ਦੇ ਵਿੱਚ ਉੱਤੇ ਦੇਖੋ ਧਿਆਨ ਨਾਲ, ਇੱਥੇ ਲਿਖਿਆ ਕਾਲਸ, ਇੱਥੇ ਲਿਖਿਆ ਪੁੱਟਸ। ਸੋ ਇਧਰਲੀ ਸਾਈਡ ਤੇ ਜਿਹੜੇ ਸਟ੍ਰਾਈਕ ਪ੍ਰਾਈਸ ਆ ਉਹ ਆਪਣੇ ਪੁੱਟ ਹੋ ਗਏ, ਇਧਰੋਂ ਜੇ ਆਪਾਂ ਲਵਾਂਗੇ ਉਹ ਆਪਣੇ ਕਾਲ ਹੋ ਗਏ, ਹੈਨਾ। ਤੇ ਜਿਹੜੇ ਆਪਣੇ ਬ੍ਰੋਕਰ ਆ, ਐਪ ਹੈ ਜਿਨ੍ਹਾਂ ਦੇ ਵਿੱਚ ਆਪਾਂ ਟ੍ਰੇਡ ਕਰਦੇ ਆ, ਉਹਨਾਂ ਦੇ ਵਿੱਚ ਬਹੁਤ ਸਾਰੇ ਐਪ ਹੈ ਜਿਨ੍ਹਾਂ ਦੇ ਵਿੱਚ ਨਾ ਕਾਲਸ ਦੀ ਜਗ੍ਹਾ ਤੇ ਨਾ CE ਲਿਖਿਆ ਹੁੰਦਾ ਤੇ ਪੁੱਟਸ ਦੀ ਜਗ੍ਹਾ ਤੇ PE ਲਿਖਿਆ ਹੁੰਦਾ। ਤੇ ਆਪਾਂ ਕਨਫਿਊਜ਼ ਨਹੀਂ ਹੋਣਾ, PE ਜਿਹੜੀ ਹੈ ਨਾ ਸ਼ਾਰਟ ਫਾਰਮ ਆ ਪੁੱਟ ਦੀ ਤੇ CE ਜਿਹੜੀ ਹੈ ਨਾ ਉਹ ਸ਼ਾਰਟ ਫਾਰਮ ਹੈ ਕਾਲਸ ਦੀ। ਤੇ ਇਹ ਜਿਹੜੀ ਸ਼ਾਰਟ ਫਾਰਮ ਹੈ, ਹੁਣ ਤੁਸੀਂ ਇਹ ਤੇ ਕੁਐਸਚਨ ਕਰੋਗੇ ਕਿ CE ਕਿਉਂ ਆ ਤੇ PE ਕਿਉਂ ਆ। CE ਦਾ ਮਤਲਬ ਹੁੰਦਾ ਆ ਕਾਲ ਯੂਰੋਪੀਅਨ ਤੇ PE ਦਾ ਮਤਲਬ ਹੁੰਦਾ ਪੁੱਟ ਯੂਰੋਪੀਅਨ। ਇਹਦੇ ਬਾਰੇ ਤੁਸੀਂ ਗੂਗਲ ਤੇ ਵੀ ਰਿਸਰਚ ਕਰਕੇ ਦੇਖ ਸਕਦੇ ਜੋ ਕਿ CE ਦੀ ਫੁੱਲ ਫਾਰਮ ਕੀ ਹੈ, PE ਦੀ ਫੁੱਲ ਫਾਰਮ ਕੀ ਹੈ, ਇਹੀ ਉੱਥੇ ਵੀ ਆਊਗੀ। ਸੋ ਇਹ ਤਾਂ ਹੋ ਗਈ ਦੇਖੋ ਫੁੱਲ ਫਾਰਮ ਬਾਰੇ ਗੱਲ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਆਪਾਂ ਨੂੰ ਦੇਖੋ ਲੈਣੀ ਕਿਹੜੀ ਚੀਜ਼ ਚਾਹੀਦੀ ਹੈ, ਕਦੋਂ ਕਿਹੜੀ ਚੀਜ਼ ਲੈਣੀ ਚਾਹੀਦੀ। ਦੇਖੋ ਜਿਵੇਂ ਕਾਲ ਆ, ਨਾਮ ਤੋਂ ਪਤਾ ਲੱਗਦਾ। ਮੰਨ ਲਓ ਤੁਸੀਂ ਆਪਣੀ ਜੇਬ ਦੇ ਵਿੱਚ ਮੋਬਾਈਲ ਪਾਇਆ, ਕਾਲ ਆਈ ਤੁਹਾਨੂੰ, ਤੁਸੀਂ ਕੀ ਕਰੋਗੇ? ਮੋਬਾਈਲ ਦੇ ਵਿੱਚੋਂ ਸੌਰੀ ਜੇਬ ਦੇ ਵਿੱਚੋਂ ਮੋਬਾਈਲ ਕੱਢ ਕੇ ਕੰਨ ਨਾਲ ਲਾਓਗੇ, ਜੇਬ ਦੇ ਵਿੱਚੋਂ ਕੱਢ ਕੇ ਕੰਨ ਨਾਲ ਲਾਓਗੇ, ਚੁੱਕ ਕੇ ਤਾਂ ਲਾਓਗੇ, ਹੈ ਨਾ। ਸੋ ਜਿਵੇਂ ਮਤਲਬ ਕਿ ਕਾਲ ਤੋਂ ਪਤਾ ਲੱਗਦਾ ਕਿ ਥੱਲਿਓਂ ਚੁੱਕ ਕੇ ਆਪਾਂ ਕੰਨ ਨਾਲ ਲਾਇਆ। ਸੋ ਮਾਰਕੀਟ ਜੇ ਉੱਤੇ ਜਾਊਗੀ ਫਿਰ ਆਪਾਂ ਕੀ ਕਰਨਾ? ਕਾਲ ਲੈਣੀ। ਦੂਜੀ ਸਾਈਡ ਤੇ ਦੇਖੋ ਪੁੱਟ, ਪੁੱਟ ਦਾ ਜਿਵੇਂ ਨਾਮ ਤੋਂ ਪਤਾ ਲੱਗਦਾ, ਪੁੱਟ ਦਾ ਮਤਲਬ ਕੀ ਹੁੰਦਾ? ਰੱਖਣਾ ਥੱਲੇ, ਕੋਈ ਵੀ ਚੀਜ਼ ਥੱਲੇ ਰੱਖਣੀ। ਜਿੱਦਾਂ ਦੇਖੋ ਆਪਾਂ ਮੋਬਾਈਲ ਲਾ ਲਿਆ ਕੰਨ ਦੇ ਨਾਲ, ਹੁਣ ਉਹਨੂੰ ਕੀ ਕਰਾਂਗੇ ਆਪਾਂ? ਥੱਲੇ ਰੱਖਾਂਗੇ, ਪੁੱਟ। ਸੋ ਜਿਵੇਂ ਨਾਮ ਤੋਂ ਪਤਾ ਲੱਗਦਾ, ਸੋ ਪੁੱਟ ਮਤਲਬ ਜਦੋਂ ਮਾਰਕੀਟ ਥੱਲੇ ਜਾਊਗੀ ਉਦੋਂ ਆਪਾਂ ਪੁੱਟ ਲੈਣਾ ਹੈ ਤੇ ਜਦੋਂ ਮਾਰਕੀਟ ਉੱਤੇ ਜਾਊਗੀ ਉਦੋਂ ਆਪਾਂ ਕਾਲ ਲੈਣੀ ਆ। ਸੋ ਸਿੰਪਲ ਭਾਸ਼ਾ ਦੇ ਵਿੱਚ ਇਹਦਾ ਮਤਲਬ ਇਹ ਹੈ, ਕਾਲ ਆਪਾਂ ਉਦੋਂ ਲੈਣੀ ਜਦੋਂ ਮਾਰਕੀਟ ਆਪਾਂ ਨੂੰ ਲੱਗਦਾ ਉੱਤੇ ਜਾਊਗੀ ਤੇ ਪੁੱਟ ਆਪਾਂ ਉਦੋਂ ਲੈਣੀ ਜਦੋਂ ਆਪਾਂ ਨੂੰ ਲੱਗਦਾ ਮਾਰਕੀਟ ਥੱਲੇ ਆਊਗੀ।